ਪੱਖੀ ਫੜ ਇਹਨਾਂ ਨੂੰ।
ਮੁੰਡੇ ਸਾਰੇ ਬਾਹਰ ਕਿਹੜਾ ਬਾਬੂ ਲੱਗੇ ਉਹਨਾਂ ਨੂੰ।
ਬਾਹਰ ਅੰਦਰ ਵੇਖ, ਪੱਕੀ ਹੈਗੀ ਨਹੀਂ।
ਗੋਲੀ ਉਂਗਲ ਪਾ ਮੂੰਹ 'ਚ।
ਹਾਂ, ਪਾਣੀ
ਪਾਇਆ ਅੱਗੇ ਪਾਣੀ ਆਓ, ਇਹ ਉਂਗਲ ਮੂੰਹ ਚ ਪਾ।
ਮੈਨੂੰ ਤੇ ਖੁੱਲੀ ਆ।
ਉਹਨੂੰ ਫੋਨ ਕਰ ਦਿਓ, ਡਾਕਟਰ ਆ ਜੇ। ਓਏ ਕੁਲਦੀਪ, ਉਹਨੂੰ ਫੋਨ ਕਰ ਦੇ ਉਹਨੂੰ। ਡਾਕਟਰ ਤੈਨੂੰ ਕਾਹਨੂੰ ਫੋਨ ਕਰਦੇ ਡਾਕਟਰ ਨੂੰ। ਜਾ ਗੋਪਾਲਾ, ਲੈ ਕੇ ਆ ਉਹਨੂੰ ਛੇਤੀ। ਉਹਨਾਂ ਇੱਥੇ ਪੱਖੀ ਜੀ ਝੱਲ ਨੂੰ ਜਾ, ਪੱਖੀ ਲਿਆ। ਪੱਖੀ ਲਿਆ ਗਈ? ਜਾ ਉਧਰੋਂ ਸਾਡੇ ਲੋ ਫੜ ਲਿਆ ਉਧਰੋਂ।
ਪ੍ਰਸ਼ਾਸਨ ਕੋਲ ਕਿਹੋ ਜਿਹੇ ਦੋਸ਼ੀਆਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਸਰ ਜੀ, ਸਜ਼ਾ ਪਾਉਣੀ ਚਾਹੀਦੀ ਇਹਨੂੰ। ਅੱਗੇ
ਤਾਂ ਕਿ ਹੋਰ ਕਿਸੇ ਲੜਕੀ ਦੇ ਨਾਲ ਇਹੋ ਜਿਹੀ ਵਾਰਦਾਤ ਨਾ ਹੋ ਸਕੇ।
ਬਹੁਤ ਇਹਨੇ ਸਰ ਇੰਨੀਆਂ ਹਰਕਤਾਂ ਕੀਤੀਆਂ ਕਿ ਕਿਸੇ ਨੇ ਪਿੰਡ 'ਚ ਬੰਨ ਨਹੀਂ ਸੀ ਪਾਇਆ।
ਕੀ ਨਾਂ ਤੁਹਾਡਾ ਜੀ?
ਗੁਰਮੇਜ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇਹ ਖਵਾਲੇ ਦੀ।
ਖੁਆਲੇ ਵਿੱਚ ਇੱਕ ਲੜਕੀ ਦੇ ਨਾਲ ਕੋਈ ਜ਼ਬਰਦਸਤੀ ਦੀ ਵਾਰਦਾਤ ਸਾਹਮਣੇ ਆਈ ਹੈ, ਕੀ ਕਹਾਣੀ ਹੈ ਸਰ ਇਹ?
ਉਹਦੀ ਭਾਈ ਜੀ ਉਹ ਮੈਂ ਹੈਗਾ ਉਹਦਾ ਮੁੰਡਾ ਤੱਤੂ ਹੈ ਜੀ, ਉਸ ਦਾ ਪਿਓ ਜਿਹੜਾ ਉਹ ਹੈਗਾ ਆਪਣਾ ਨਿਰਮਲ ਸਿੰਘ ਜੀ, ਤੇ ਉਹਨੇ ਆਪਣਾ ਬੂਹਾ ਟੱਪ ਕੇ ਜ਼ਬਰਦਸਤੀ ਆਣ ਕੇ ਤੇ ਕੁੜੀ ਨਾਲ ਮਾੜਾ ਚੰਗਾ ਕੰਮ ਕੀਤਾ।
ਕੀ ਨਾਂ ਤੁਹਾਡਾ?
ਨਾਂ ਸਾਬਾ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਪਿੰਡ ਖਵਾਲਾ ਹੈ।
ਤੁਹਾਡੇ ਕੀ ਰਿਸ਼ਤੇਦਾਰ ਨਾਲ ਕੀ ਘਟਨਾ ਵਾਪਰੀ ਹੈ?
ਰਿਸ਼ਤੇਦਾਰ ਮੇਰੀ ਭਤੀਜੀ ਏ ਤੇ ਮੈਂ ਬਾਹਰ ਕੰਮ ਤੇ ਗਿਆ ਹਾਂ ਤੇ ਸ਼ਾਮੀ ਬਾਅਦ ਚ ਆ ਕੇ ਸੁਣਿਆ ਵੀ ਆਹ ਚੱਕਰ ਹੋਇਆ ਤੇ ਇਹਨੇ ਅੱਗੇ ਵੀ ਇੱਕ ਦੋ ਚੱਕਰ ਕੀਤੇ ਆ। ਇੱਕ ਆਪਣੀ ਭਤੀਜੀ ਨਾਲ ਸਗੀ ਨਾਲ ਕੀਤਾ ਇਹਨੇ, ਉਹ ਨਿੱਕੀ ਜੀ, ਤੇ ਬਾਅਦ ਚ ਫਿਰ ਉਹ ਪਿੰਡ ਛੱਡ ਕੇ ਚਲੇ ਗਏ ਇਹਦੇ ਚਾਚੇ, ਤੇ ਬਾਅਦ ਚ ਫਿਰ ਇਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਂ ਕੀ ਦੋਸ਼ੀ ਦਾ?
ਨਾਂ ਉਹਦਾ ਤੱਤੂ ਜੀ।
ਕੀ ਨਾਂ ਪਿਓ ਕੇ ਜੀ ਉਹਦੇ?
ਨਿਰਮਲ ਸਿੰਘ।
ਤੇ ਇਸ ਸੰਬੰਧ ਵਿੱਚ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ ਅਜੇ ਤੱਕ?
ਹਾਂਜੀ, ਉਹ ਪਰਚਾ ਦਿੱਤਾ, ਉਹ ਤੇ ਜੇਲ੍ਹ 'ਚ ਗਿਆ ਪਰਸੋਂ ਦਾ।
ਮਨਪ੍ਰੀਤ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਕੋਹਾਲੇ ਦੇ।
ਜੀ, ਕੀ ਵਾਰਦਾਤ ਹੋਈ ਤੁਹਾਡੇ ਨਾਲ?
ਮੇਰਾ ਮੈਂ ਦੁਕਾਨ ਤੇ ਗਏ, ਪਾਪਾ ਰਸ਼ਕਾਉਣ ਗਏ, ਉਹ ਮੁੰਡੇ ਦਰਵਾਜ਼ੇ ਖੜਕਾਇਆ, ਮੈਂ ਦਰਵਾਜ਼ਾ ਖੋਲ੍ਹਿਆ, ਮੈਨੂੰ ਆਂਦਾ ਪਾਣੀ ਦੇ, ਮੈਂ ਪਾਣੀ ਦੇਣ ਲੱਗੀ ਤੇ ਉਹਨੇ ਮੇਰੀ ਬਾਂਹ ਫੜ ਕੇ ਜ਼ਬਰਦਸਤੀ ਕੀਤੀ।
ਕਿਹੜੀ ਕਲਾਸ ਪੜ੍ਹਦੇ ਨੇ?
ਛੇਵੀਂ 'ਚ।
ਕਿੰਨੀ ਉਮਰ ਤੁਹਾਡੀ?
13 ਸਾਲ।
ਤੁਸੀਂ ਇਸ ਸੰਬੰਧੀ ਥਾਣੇ ਵਿੱਚ ਸ਼ਿਕਾਇਤ ਕੀਤੀ ਹੈ?
ਹਾਂਜੀ।
ਉਹਨਾਂ ਕੀ ਕਾਰਵਾਈ ਕੀਤੀ ਹੈ?
ਉਹਨਾਂ ਨੇ ਆਖਿਆ ਕਿ ਪਰਚੇ ਕਰ ਦਾਂਗੇ।
ਕੀ ਮੁੰਡੇ ਦਾ ਨਾਂ ਕੀ?
ਭਾਜੀ ਇੱਥੇ ਨਹੀਂ ਨਹੀਂ, ਤੁਹਾਡਾ ਫਰਜ਼ ਨਹੀਂ ਸਾਡੇ ਕੈਮਰੇ ਸਾਹਮਣੇ ਅੱਗੇ ਆਣ ਕੇ ਖਲੋ ਜਾਣਾ ਭਾਜੀ।
ਇਹਦਾ ਥੋੜਾ ਗੱਲ ਹੈ ਗਰੀਬ ਬੰਦੇ ਨੂੰ ਜੋ ਮਰਜ਼ੀ ਦੇ ਪ੍ਰਚਾਰ ਜਾ ਲੈ।
ਘਰ ਦੇ ਮੈਂਬਰ
ਤੁਸੀਂ ਠੀਕ ਹੈ ਪਿੰਡ ਦੇ ਸਾਬਕਾ ਮੈਂਬਰ ਪੰਚਾਇਤ ਜੇ।
ਤੂੰ ਮੇਰੇ ਤੇ ਪਰਚਾ ਕਰਾ ਦੇ, ਤੂੰ ਮੇਰੇ ਤੇ ਪਰਚਾ ਕਰਾ ਦੇ, ਕੀ ਕਰਨਾ? ਮੈਂ ਖਲੋ ਗਿਆ ਨਾ, ਪਰਚਾ ਕਰਾ ਮੇਰੇ ਤੇ, ਜਾ ਹੋਗਾ ਤੇ ਕਰ ਕਰਾ ਕਰ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਤੇਰੀ ਹੈ।
ਭਾਜੀ ਮੈਨੂੰ
ਇਹ ਸਾਡੇ ਘਰ ਦੇ ਹੀ
ਨਹੀਂ
ਹਾਂ, ਮੈਂ ਤੇਰੇ ਕੈਮਰੇ ਖਲੋ, ਕੈਮਰੇ ਤੇ ਗੋਲੀ ਚੱਲਣ ਲੱਗੀ ਕੈਮਰੇ 'ਚ।
ਜਾਪਦੇ, ਘਰ ਦੇ ਵਰਗਾ ਹੀ ਆ ਸਾਡਾ ਹਿਸਾਬ।
ਤੂੰ ਗੱਲ ਮੇਰੇ ਨਾਲ ਕਰ, ਤੂੰ ਪ੍ਰੈਸ ਵਾਲਾ ਗੱਲ ਕਰ।
ਨਹੀਂ, ਗੋਲੀ ਤਾਂ ਨਹੀਂ ਨਹੀਂ, ਗੋਲੀ ਤਾਂ ਤੁਸੀਂ ਸਾਡੇ ਕੈਮਰੇ ਤੇ ਕੈਮਰਾ ਚਲਾਉਣਾ, ਤੁਸੀਂ ਸਾਡੇ ਨਾਲ ਗੱਲ ਕਰੋ ਹੁਣ ਜਿਹੜੀ ਕਰਨੀ ਹੈ।
ਕੈਮਰਾ ਵੀ ਚਲਾਓ ਜੇ ਅਸੀਂ ਸਾਨੂੰ ਪਹਿਲਾਂ ਦੱਸ ਪਹਿਲਾਂ ਕਿਹੜੀ ਗੱਲ ਹੋਈ, ਇਹਨਾਂ ਨੂੰ ਤਾਂ ਪਤਾ ਵੀ ਅਨਪੜ੍ਹ ਆਦਮੀ ਇਹਨਾਂ ਨੂੰ।
ਪਰ ਬੰਦਾ ਉਹਦੇ ਨੂੰ ਪਤਾ ਸਾਰਾ।
ਮੇਰੀ ਗੱਲ ਮੋਤਬਰ ਬੰਦਾ ਹੈ, ਮੋਤਬਰ ਦਾ ਜਦੋਂ ਉਹਦੇ ਭਰਾ ਪੁੱਛਿਆ ਕਿ ਤੇਰੇ ਭਰਾ ਦੇ ਐਲੀਗੇਸ਼ਨ ਲੱਗਾ ਹੈ, ਉਹਨੇ ਆਖਿਆ ਜੀ ਸਾਡੇ ਭਰਾ ਅੱਗੇ ਵੀ ਜਾਂਦਾ ਹੁੰਦਾ ਸੀ ਉੱਧਰ ਦਿਹਾੜੀ ਦਾ ਲੈਣ ਦੇਣ ਸੀ, ਉਹ ਪੈਸੇ ਲੈਣ ਗਿਆ ਸੀ, ਮੇਰੇ ਦਾਦੇ ਰੌਲਾ ਪਾਇਆ, ਬੂਹੇ ਚੋਂ ਮੁੰਡਾ ਮੋੜ ਆਇਆ।
ਦਿਹਾੜੀ ਦਾ ਤੁਹਾਨੂੰ ਉਹਨੇ ਦੱਸਿਆ ਨਾ,
ਬਾਕੀ ਅਸੀਂ ਫਾਲਤੂ ਗੱਲ ਕੀਤੀ ਆ?
ਨਾ ਇੰਨੀ ਗੱਲ
ਹੋਰ ਤੇ ਨਹੀਂ ਨਾ ਕੋਈ ਦੱਸਿਆ।
ਅਸੀਂ ਫਾਲਤੂ ਗੱਲ ਕੀਤੀ ਮੁੰਡੇ ਨਾਲ? ਤੁਸੀਂ
ਸਾਡਾ ਕੰਮ ਹੈ ਇਹਨੂੰ ਵੈਰੀਫਾਈ ਪਿੰਡ ਦੇ ਮੋਹਤਬਰ ਬੰਦੇ ਨੇ।
ਨਹੀਂ
ਸਾਨੂੰ ਕਿਹੜੀ ਗੱਲ ਆਈ ਆ
ਖਬਰ ਆਈ ਆ, ਤੁਹਾਨੂੰ ਵੈਰੀਫਿਕੇਸ਼ਨ ਤੇ ਕਰਨੀ ਹੈ ਨਾ ਅਸੀਂ।
ਨਹੀਂ ਨਹੀਂ ਭਾਜੀ, ਪੁਲਿਸ ਨੇ ਪਰਚਾ ਕਰਤਾ ਨਾ, ਸਾਡਾ ਕੰਮ ਨਹੀਂ ਪਰਚੇ ਕਰਾਉਣਾ ਲੋਕਾਂ ਦੇ, ਨਾ ਹੀ ਪਰਚਾ ਕਰਾਉਣਾ ਕਿਸੇ ਦੇ।
ਵੈਰੀਫਿਕੇਸ਼ਨ ਤਾਂ ਇਹਨਾਂ ਦੀ ਕਾਹਦੀ ਕਰਨੀ ਹੋ ਗਿਆ ਜੋ ਗਿਆ। ਆਹੋ, ਹਾਂ ਹਾਂ।
ਸਾਡਾ ਕੰਮ ਆ ਤਕੜੀ ਤੋਲ ਦੇਣਾ।
ਜੋ ਸੱਚਾਈ ਹੈ।
ਜੋ ਉਹਨਾਂ ਨੇ ਕਿਹਾ, ਜੋ ਇਹਨਾਂ ਨੇ ਕਿਹਾ ਅਸੀਂ ਲੈ ਜਾਣਾ ਆ, ਉਹ ਲਾ ਦੇਣਾ ਕਿ ਆਹ ਪਰਚਾ ਹੋਇਆ ਸੀ, ਘਰਦਿਆਂ ਨੇ ਗੱਲ ਪਰ ਕੀਤੀ, ਘਰਦਿਆਂ ਸਾਨੂੰ ਆਹ ਦੱਸਿਆ ਪੁਲਿਸ।
ਵਿਚਾਰੇ ਉਹਨਾਂ ਨੂੰ ਕੀ ਪਤਾ ਕੀ ਕਰਨਾ ਕੀ ਦੱਸਣਾ ਤੁਹਾਨੂੰ।
ਨਹੀਂ ਭਾਈ, ਤੁਸੀਂ
ਤੇ ਦੱਸ, ਤੈਨੂੰ ਪਤਾ ਇਸ ਕੇਸ ਬਾਰੇ ਅਸਲੀ ਕੇਸ ਕੀ ਹੈ?
ਪਰਚਾ ਕਿਹਨੇ ਕਰਾਇਆ ਫਿਰ?
ਅੱਗੇ ਉਹਨਾਂ ਦਾ ਸਾਲ 2 ਸਾਲਾਂ ਦੇ ਚਾਚੇ ਦਾ ਉਹਦਾ ਪਿਆਰ ਹੁੰਦਾ ਨਹੀਂ ਕੋਈ ਗੱਲ ਇਹ, ਹੈਂ?
ਇਹ ਪਰਚਾ
ਨਹੀਂ ਯਾਰ, ਇਹ ਤੁਸੀਂ
ਹੋਰ ਕੀ ਹੋਵੇ।
ਜੇ ਜਿਹੜੀ ਕਹਿੰਦੇ ਲੜਕੀ ਨਾਲ ਇਲਜ਼ਾਮ ਲਾ ਰਹੇ, ਗਲਤ ਲਾ ਰਹੇ, ਸਹੀ ਲਾ ਰਹੇ ਆ?
ਤੁਸੀਂ ਇੱਕ ਗੱਲ
ਆਪਾਂ ਤਾਂ ਤੁਹਾਡੇ ਨਾਲ ਇਹ ਬਹਿਸਣ।
ਦੂਜਾ ਮੇਰਾ ਨਾਲ ਭੈਣਾਂ ਦੋ ਜਾ ਸਕਦੀਆਂ ਕੰਮ ਤੇ, ਭਰਾ ਨਾਲ ਮਾਂ ਜਾ ਸਕਦੀ ਹੈ ਕੰਮ ਤੇ?
ਨਹੀਂ।
ਇਹਨਾਂ ਚੀਜ਼ਾਂ ਤੇ ਵੀ ਪਰਚਾ ਕਰਾਇਆ ਸੀ, ਮਾਂ ਦੇ ਕਰਾਇਆ, ਦੋ ਕੁੜੀਆਂ ਤੇ ਵੀ ਕਰਾਇਆ ਹੈ। ਉਹੀ ਪੈਸੇ ਦੇ ਕੇ ਕਟਾਇਆ ਵਿੱਚੋਂ।
ਭਰੇ ਕਿੰਨੇ ਪੈਸੇ ਭਰੇ ਆ?
ਨਹੀਂ, ਆਪੇ ਉਦੋਂ ਪੈਸੇ ਦੱਸਣੇ, ਮੈਂ 6000 ਰੁਪਇਆ ਭਰਿਆ, ਤੁਸੀਂ ਦੇ ਲਈ।
ਨਹੀਂ, ਐਵੇਂ ਕਰਦੇ ਅਸੀਂ ਤੇ ਆਪ ਮੈਂ ਗਿਆ ਇਹਨਾਂ ਨੂੰ, ਮੈਂ ਆਪ ਗਿਆ, ਮੈਂ ਕਿਹਾ ਸਾਹ ਜੀ ਜੋ ਜਾਇਜ਼ ਕਰੋ। ਜੇ ਉਹਨਾਂ ਮੁੰਡੇ ਲਿਖਿਆ, ਪਹਿਲੀ ਗੱਲ ਆ, ਮਤਲਬ ਉਹਨਾਂ ਕਰਾਤਾ ਪਰਚਾ ਤੇ ਤੁਹਾਂ ਕਰਨਾ ਤਾਂ ਹੈਗਾ ਕੋਈ ਨਾ ਕੋਈ, ਤੇ ਸਾਡੇ ਕੋਲ ਜੋ ਮਰਜ਼ੀ ਕਰਦੇ। ਅਸੀਂ ਤਾਂ ਉਹ ਤਾਂ ਕੁੜੀਆਂ ਬਚਾਉਣ ਵਾਸਤੇ ਸਿਰਫ ਇਹ ਗੱਲ ਨਾ ਇਹ ਗੱਲ ਕਿ ਕੁੜੀਆਂ ਤੇ ਉਹਨਾਂ ਦੇ ਨਾਂ ਪਰਚਾ ਹੋ ਜਾਵੇ ਜਾਂ ਤਾਂ ਉਹਨਾਂ ਪ੍ਰੈਸ਼ਰ ਪਾਇਆ, ਦਬਾਅ ਪਾਇਆ ਇੰਨਾ ਆਣ ਕੇ ਤੇ ਉਹ ਨਾ ਪਾਇਆ ਜਾਵੇ। ਤੇ ਉਹਨਾਂ ਆਖਿਆ ਵੀ ਠੀਕ ਹੈ, ਜੋ ਜਾਇਜ਼ ਹੁੰਦਾ ਜੋ ਅਸੀਂ ਕਰਦਾ। ਅਸੀਂ ਆਖਿਆ ਵੀ ਆਹ ਕੰਮ ਹੈ, ਮੁੰਡੇ ਦੇ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਕੀ ਨਾਂ ਤੁਹਾਡਾ?
ਰਵੀ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਕੋਹਾਲੇ ਦੇ।
ਤੁਹਾਡੇ ਭਰਾ ਦੇ ਕੋਈ ਬਲਾਤਕਾਰ ਦੇ ਦੋਸ਼ ਲੱਗ ਰਹੇ ਨੇ, ਕੀ ਨੇ ਸਾਰੀ ਕਹਾਣੀ?
ਸਰ, ਇਹ ਦਰਅਸਲ ਸਾਰਾ ਤੋਂ ਝੂਠ ਹੀ ਚੱਲਦਾ ਰਿਹਾ ਪਿਆ ਹੈ। ਇਹ ਮੇਰੇ ਬ੍ਰਦਰ ਦਾ ਉਹਨਾਂ ਦੇ ਘਰ ਆਉਣਾ ਜਾਣਾ ਪਹਿਲਾਂ ਵੀ ਸੀ, ਉਹਦੇ ਚਾਚੇ ਦੇ ਨਾਲ ਬਹਿਣ ਖਲੋਣੀ, ਰੋਟੀ ਪਾਣੀ ਇਕੱਠਾ ਖਾਂਦੇ ਸੀ, ਰੋਟੀ ਪਾਣੀ ਇਕੱਠਾ ਖਾਂਦੇ ਸੀ ਤੇ ਉਹਨਾਂ ਦਾ ਦਿਹਾੜੀ ਦਾ ਵੀ ਇਕੱਠੇ ਕਰਦੇ ਸੀ। ਕੋਈ ਪੈਸਿਆਂ ਦਾ ਲੈਣ ਦੇਣ ਸੀ। ਦੁਪਹਿਰੇ ਮੇਰਾ ਭਰਾ ਉਹਨਾਂ ਦੇ ਘਰ ਤਕਰੀਬਨ 11 ਕੁ ਵਜੇ ਸਵੇਰੇ ਆਵਾਜ਼ ਮਾਰਨ ਗਿਆ ਉਹਨਾਂ ਦੇ ਘਰੋਂ ਤੇ ਉਹਨਾਂ ਦੀ ਭਤੀਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਦੇ ਦਰਵਾਜ਼ੇ ਦੇ ਵਿੱਚੋਂ ਗੱਲ ਕਰਕੇ ਬਾਹਰ ਆਇਆ। 11 ਕੁ ਵਜੇ ਗਿਆ ਸੀ ਉਹਨਾਂ ਦੇ ਘਰੋਂ, ਉਹਨੂੰ ਕਹਿਣ ਗਿਆ ਸੀ ਕਿ ਕੰਮ ਤੇ ਜਾਣਾ ਤੇ ਉਹਨਾਂ ਨੇ ਉਹ ਕੋਲ ਪੈਸੇ ਲੈਣੇ ਸੀ।
ਲੋਕੋ ਥੱਲੇ।
ਜਾ ਕੇ ਆਵਾਜ਼ ਦਿੱਤੀ ਤੇ ਭਤੀਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਕਿਹਾ ਕਿ ਨਹੀਂ, ਚਾਚਾ ਘਰੇ ਨਹੀਂ ਹੈਗਾ। ਉਹ ਵਾਪਸ ਮੁੜਿਆ ਤੇ ਉਹਦੇ ਦਾਦੇ ਨੇ ਰੌਲਾ ਪਾ ਦਿੱਤਾ ਕਿ ਸਾਡੀ ਘਰੇ ਆਇਆ। ਸਿਰਫ ਇੰਨੀ ਗੱਲ ਹੋਈ ਤੇ ਉਹਨਾਂ ਬਾਅਦ
ਕੁਝ ਲੀਡਰਾਂ ਦਾ ਵੀ ਨਾਂ ਆ ਰਿਹਾ ਕਿ ਉਹਨਾਂ ਨੇ ਜ਼ਬਰਦਸਤੀ ਕੋਈ ਸ਼ਹਿ ਦੇ ਅਨੁਸਾਰ ਇਹ ਪਰਚਾ ਕਰਵਾਇਆ। ਕੀ ਕਹਾਣੀ ਸਾਰੀ?
ਇਹ ਦੇਖੋ ਜੀ, ਤੇ ਹੁਣ ਉਹਨਾਂ ਨੂੰ ਪਤਾ ਕਿ ਕਿਉਂ ਇੱਥੇ ਤੇ ਉਹਨਾਂ ਦੀ ਗੱਲ ਜਿਹੜੀ ਵੀ ਹੋਈ ਆ ਕੋਈ ਹੋਣੀ। ਪਹਿਲਾਂ ਉਹਦਾ ਮਾਂ ਪਿਓ ਮੰਨਦਾ ਕਿ ਰਾਜੀਨਾਮਾ ਕਰੀਏ ਤੇ ਜਿਹੜੇ ਲੋਕ ਇੱਥੋਂ ਦੇ ਆ, ਜਿਹੜੇ ਉਹਨਾਂ ਦੇ ਰਿਸ਼ਤੇਦਾਰ, ਕੋਈ ਲੰਬੜਦਾਰ, ਕੋਈ ਵੀ ਉਹਨਾਂ ਦੇ ਆ ਪੰਚਾਇਤ ਮੈਂਬਰ, ਸਾਰਿਆਂ ਨੇ ਉੱਥੋਂ ਚੁੱਕਣਾ ਚੱਕਣਾ ਦੇ ਕੇ ਤੇ ਉਹਨਾਂ ਤੋਂ
ਪੁਲਿਸ ਨੂੰ ਪੈਸੇ।
ਪੁਲਿਸ ਨੂੰ ਕੋਈ ਪੈਸਾ ਪੂਸਾ ਵੀ ਦੇ ਕੇ ਤੁਸੀਂ ਜਿਹੜੇ ਕਹਿ ਰਹੇ ਜੇ ਕਿ ਬੰਦਿਆਂ ਦੇ ਨਾਂ ਨੂੰ ਕਢਾਏ ਨੇ ਵਾਪਸ?
ਕਿਹਦਾ ਕਿਹਦਾ ਨਾਂ ਕਢਾਇਆ ਵਿੱਚੋਂ ਪਰਚੇ ਚੋਂ?
ਨਹੀਂ ਜੀ, ਦੇਖੋ ਜੀ,
ਦੋ ਲੜਕੀਆਂ ਦਾ ਤੇ ਇੱਕ ਦੀ ਮਾਂ ਦਾ।
ਦੱਸੋ ਦੱਸੋ, ਮੇਰੇ ਵੀ ਤਾਂ ਬੋਲ ਦੂੰ।
ਤੇ
ਕਿਹਦਾ ਕਿਹਦਾ ਨਾਂ ਕਢਾਇਆ ਪਰਚੇ ਚੋਂ?
ਜੀ, ਮੇਰੀ ਦੋ ਸਿਸਟਰ ਆ ਉਹਨਾਂ ਦਾ ਤੇ।
ਹੂੰ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਕੇਸ 'ਚ?
ਜੀ, ਕਾਰਵਾਈ ਕੋਈ ਵੀ ਨਹੀਂ। ਸਾਡੇ ਕੋਲ ਪੈਸੇ ਲਏ ਆ ਤੇ ਨਾਂ ਕੱਟ ਦਿੱਤੇ ਆ ਸਾਡੇ ਤਿੰਨ ਪਰਿਵਾਰ ਦੇ।
ਕਿੰਨੇ ਪੈਸੇ ਲਏ ਤੁਹਾਡੇ ਕੋਲੋਂ?
ਉਹਨਾਂ ਇਹ ਮੈਂ ਤੇ ਗਿਆ ਹੀ ਨਹੀਂ, ਨਾਲ ਮੇਰਾ ਦੂਜਾ। 1000 ਰੁਪਇਆ ਤੇ ਇੱਕ ਉਹਨਾਂ ਘਰੋਂ ਖੜਿਆ ਆ ਕੇ ਤੇ ਕੁਛ ਉਹਨਾਂ ਉੱਥੇ ਲਿਆ 5000 ਰੁਪਇਆ।
ਅੱਛਾ, ਕਿਹਨੂੰ ਪੈਸੇ ਕਿੰਨੇ ਦਿੱਤੇ ਆ ਤੁਸੀਂ?
ਨਾਮ ਪੈਸੇ ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਜਿਨ੍ਹਾਂ ਨੇ ਲਏ ਆ।
ਕਿਹਨੂੰ ਦਿੱਤੇ ਆ?
ਪੁਲਿਸ ਦੀ ਵਰਦੀ 'ਚ ਹੀ?
ਇਧਰ ਹੋ ਜਾਓ।